ਕਿਉਂਕਿ ਬਾਬਾ ਹਰਵਿੰਦਰ ਸਿੰਘ ਜੀ, ਉਹਨਾਂ ਦੀ ਪ੍ਰੇਰਣਾ ਦੇ ਸਦਕਾ ਆਪ ਜੀ ਇਲਾਕੇ ਵਿੱਚ ਬੜਾ ਸੋਹਣਾ ਉਦਮ ਕਰ ਰਹੇ ਹੋ, ਪੋਤਰੀਆਂ ਚੱਲ ਰਹੀਆਂ ਨੇ। ਇੱਧਰ ਜਿਹੜਾ ਨਗਰ ਕੀਰਤਨ ਸਜਾਉਣਾ ਕੀਤਾ ਹੈ ਬਾਬਾ ਬੱਗਾ ਸਿੰਘ ਜੀ, ਬੜੇ ਪਿਆਰ ਵਾਲੇ ਨੇ ਉਹ ਵੀ। ਗਿਆਨੀ ਹਰਵਿੰਦਰ ਸਿੰਘ ਜੀ ਦੇ ਨਾਲ, ਭੌਰ ਸਾਹਿਬ ਦੇ ਨਾਲ ਤਾਂ ਸਾਡਾ ਪਹਿਲਾਂ ਤੋਂ ਬਹੁਤ ਜ਼ਿਆਦਾ ਪਿਆਰ ਹੈ, ਕਿਉਂਕਿ ਸਾਡੇ ਕੋਲ ਵਿਦਿਆਰਥੀ ਰੂਪ ਵਿੱਚ ਵੀ ਰਹਿ ਕੇ ਆਏ ਨੇ। ਸਾਰੀ ਵਿੱਦਿਆ ਇਹਨਾਂ ਨੇ ਫੱਤਾ ਮਾਲੋਕਾ ਰਹਿ ਕੇ ਪੜ੍ਹਨ ਕੀਤੀ। ਆਪ ਜੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਸਤਿਗੁਰੂ ਜੀ ਕਿਰਪਾ ਕਰਨ, ਇਸੇ ਤਰ੍ਹਾਂ ਕਿਰਪਾ ਬਣਾਈ ਰੱਖਣ ਸਾਰੇ ਨਗਰ ਦੇ ਉੱਤੇ। ਮਹਾਰਾਜ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਅਵਤਾਰ ਹੋਇਆ ਜੀ ਪੋਹ ਸੁਦੀ ਸੱਤਵੀਂ। ਪਟਨਾ ਸ਼ਹਿਰ ਦੀ ਧਰਤ ਦੇ ਭਾਗ ਜਾਗੇ, ਜਿਹਦੇ ਵਿੱਚ ਅੱਜ ਅੱਲਾ ਦਾ ਨੂਰ ਆਇਆ। ਅਨੰਤ ਕਲਾ ਲੈ ਕੇ ਠਾਕੁਰ ਆਪ ਚੜ੍ਹਿਆ, ਭਗਤੀ ਸ਼ਕਤੀ ਦੇ ਨਾਲ ਭਰਪੂਰ ਆਇਆ। ਜਿਹੜੇ ਡਾਢੇ ਮਜ਼ਲੂਮਾਂ ਤੇ ਜ਼ੁਲਮ ਕਰਨ, ਕੱਢਣ ਉਹਨਾਂ ਦੇ ਦਿਲੋਂ ਗਰੂਰ ਆਇਆ। ਸ਼ੀਸ਼ੇ ਵਾਂਗਰਾਂ ਕਰੇਗਾ ਸਾਫ਼ ਉਹਨੂੰ, ਜਿਹਦੇ ਹਿਰਦੇ ਤੇ ਪਾਪਾਂ ਦਾ
ਬੂਰ ਆਇਆ।
ਲੱਖ।
ਇੱਥੇ ਖੜੀ ਚੰਗਾ, ਤੇਰੀ ਵੀਡੀਓ ਬਣਾਵਾਂ। ਲਾਈਵ ਚੱਲਦੀ ਆ।
ਕਲੰਗੀ ਵਾਲਿਆ।
ਨਾ ਨਾ, ਆ ਸੀ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਜਸ ਰਲ ਮਿਲ ਕੇ ਕਰਨ ਦਾ ਸਮਾਂ ਮਿਲਿਆ ਜੀ।
ਪਾਲਕੀ ਦਾ।
ਅੱਜ ਤੁਹਾਡੇ ਨਗਰ ਵਿੱਚ ਇੱਕ ਗੱਲ ਬੜੀ ਵਧੀਆ ਲੱਗੀ ਹੈ, ਇੱਕ ਪਾਸੇ ਵੀਰ ਨੇ, ਦੂਜੇ ਪਾਸੇ ਬੀਬੀਆਂ।
ਬਾਬਾ ਜੀ, ਥੋੜੀ ਅੱਗੇ ਕਰੋ ਪਾਲਕੀ ਸਾਹਿਬ।
ਥੋੜੀ ਪਾਲਕੀ ਸਾਹਿਬ ਅੱਗੇ ਲਿਜਾਣ ਦੀ ਕਿਰਪਾਲਤਾ ਕਰੋ, ਤਾਂ ਤੇ ਪੜਾਅ ਦੇ ਜਿਹੜਾ ਰਾਗੀ ਸਿੰਘਾਂ ਵਾਲਾ ਟਰੈਕਟਰ ਆ, ਉਹ ਵਿਚਾਲੇ ਆ ਸਕੇ। ਕਿਰਪਾ ਕਰਨੀ।
ਅਸੀਂ ਕਿੱਥੇ ਰੋਕਣੇ ਆ ਅਸੀਂ?
ਸਾਡੇ ਪ੍ਰਧਾਨ ਜੀ ਨੇਕ ਸਿੰਘ ਜੀ, ਬਹੁਤ ਸਾਰਾ ਮਾਣ ਸਨਮਾਨ ਹੈ। ਸਾਡੇ ਪ੍ਰਧਾਨ ਜੀ ਨੇਕ ਸਿੰਘ ਜੀ ਪ੍ਰਧਾਨ ਸਾਹਿਬ।
ਨੇਕ ਸਿੰਘ ਜੀ ਪ੍ਰਧਾਨ ਸਾਹਿਬ ਦੇ ਵੱਲੋਂ ਰਾਗੀ ਢਾਡੀਆਂ ਨੂੰ ਬਹੁਤ ਮਾਣ ਸਨਮਾਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਚੜ੍ਹਦੀਆਂ ਕਲਾਂ ਰੱਖਣ ਮਹਾਰਾਜ, ਗੁਰਸਿੱਖੀ ਜੀਵਨ ਨਾਮਦਾਨ, ਕਮਾਈਆਂ 'ਚ ਬਰਕਤਾਂ ਪਾਉਣ। ਇੱਕ ਗੱਲ, ਜਿਹੜੇ ਆਪਣੇ ਕੋਲ ਢਾਡੀ ਆਏ ਨੇ ਨਾ ਵੀਰ ਜੀ, ਜਿਹੜੇ ਸਰੰਗੀ ਮਾਸਟਰ ਨੇ, ਉਹ ਵੀ ਬੜੀ ਪੂਜੀ ਹੋਈ ਹਸਤੀ ਆ, ਕਿਉਂਕਿ ਇਹ ਦੁਨੀਆ ਦੇ ਮਸ਼ਹੂਰ ਢਾਡੀ ਗੁਰਬਖਸ਼ ਸਿੰਘ ਜੀ ਅਲਬੇਲਾ, ਉਹਨਾਂ ਦੇ ਨਾਲ ਸਰੰਗੀ ਪਲੇ ਕਰਦੇ ਰਹੇ ਆ। ਅਤੇ ਜੋ ਬੀਬੀਆਂ ਸਾਡੀਆਂ ਭੈਣਾਂ ਪਹੁੰਚੀਆਂ ਨੇ, ਇਹ ਵੀ ਸਰਦਾਰ ਦਰਸ਼ਨ ਸਿੰਘ ਜੀ ਦਲੇਰ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਨੇ, ਕਿਉਂਕਿ ਉਹ ਗੋਲਡ ਮੈਡਲਿਸਟ ਢਾਡੀ ਨੇ, ਜਿਹੜੇ ਟੌਪ ਦੇ ਢਾਡੀ ਮੰਨੇ ਜਾਂਦੇ ਆ। ਆਮ ਗੱਲ ਨਹੀਂ, ਕਿਉਂਕਿ ਉਹ ਕਿਸੇ ਦੇ ਨਾਮ ਦੱਸਣ ਦੇ ਮੁਹਤਾਜ ਨਹੀਂ ਹਨ। ਮੈਂ ਨਾਮ ਦੱਸਾਂ, ਇਹ ਛੋਟੀ ਗੱਲ ਹੈ, ਬੜੀ ਵੱਡੀ ਗੱਲ ਹੈ, ਉਹਨਾਂ ਦਾ ਨਾਮ ਬੜਾ ਵੱਡਾ ਹੈ। ਆਪਣੇ ਆਪ ਵਿੱਚ ਉਹ ਇੱਕ ਮਿਸਾਲ ਨੇ ਸਰਦਾਰ ਦਰਸ਼ਨ ਸਿੰਘ ਜੀ ਦਲੇਰ। ਉਹਨਾਂ ਦੇ ਬੇਟੀ ਜੀ ਨੇ ਇਹ। ਬਹੁਤ ਵਧੀਆ ਢਾਡੀ ਜਥਾ ਜਿਹੜਾ ਤੁਹਾਡੇ ਕੋਲ ਆਇਆ, ਲਾਹਾ ਲੈਣਾ ਤੇ ਇਹਨਾਂ ਦਾ ਮਾਣ ਵੀ ਜ਼ਰੂਰ ਕਰਨਾ ਹੈ। ਕਿਉਂਕਿ ਕਬੀਰ ਸਾਹਿਬ ਨੇ ਆਖਿਆ, ਚਿੜੀ ਚੁੰਝ ਭਰ ਲੈ ਗਈ, ਨਦੀ ਨਾ ਘਟਿਆ ਨੀਰ, ਦਾਨ ਦਿੱਤਾ ਧਨ ਨਾ ਘਟੇ, ਕਹਿ ਗਏ ਭਗਤ ਕਬੀਰ। ਇਸ ਕਰਕੇ ਆਓ, ਢਾਡੀਆਂ ਦੇ ਪਾਸੋਂ ਵੀ ਆਪਾਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਹੈ, ਜਿਹਨਾਂ ਕੋਲ ਮਾਈਕ ਹੈ, ਸਟੇਜ ਸੈਕਟਰੀ ਦੀ ਸੇਵਾ ਨਿਭਾ ਰਹੇ ਨੇ, ਉਹਨਾਂ ਵੱਲੋਂ ਇਤਿਹਾਸ ਦੇ ਸਤਿਕਾਰ ਚ ਮਾਣ। ਬਹੁਤ ਬਹੁਤ ਧੰਨਵਾਦ। ਸਤਿਗੁਰੂ ਚੜ੍ਹਦੀਆਂ ਕਲਾਂ ਰੱਖਣ, ਭਾਵਨਾਵਾਂ ਪੂਰੀਆਂ ਕਰਨ। ਆਓ, ਢਾਡੀ ਸਿੰਘਾਂ ਦੇ ਪਾਸੋਂ 12 ਸਰਵਣ ਕਰੋ।
ਵਾਹਿਗੁਰੂ ਜੀ। ਪਰਮ ਸਨਮਾਨ ਤੇ ਸਤਿਕਾਰਯੋਗ ਨਹੀਂ ਕਿੱਥੇ ਰੱਖਿਆ? ਵਾਹਿਗੁਰੂ। ਪਰਮ ਸਨਮਾਨ ਤੇ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਰਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਗੱਜ ਵੱਜ ਕੇ ਲਵਾਓ ਹਾਜ਼ਰੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।
ਨੂਰੇ ਆਲਮ ਪਾਤਸ਼ਾਹ ਸ਼ਹਿਨਸ਼ਾਹ ਸਤਿਗੁਰੂ ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਆਗਮਨ ਦੀਆਂ ਖੁਸ਼ੀਆਂ ਮਨਾ ਰਹੇ ਹੋ। ਸਤਿਗੁਰੂ ਦਇਆ ਦੇ ਘਰ, ਕਿਰਪਾ ਦੇ ਘਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੁਚੱਜੀ ਅਗਵਾਈ ਅੰਦਰ, ਪੰਜ ਪਿਆਰਿਆਂ ਦੀ ਅਗਵਾਈ ਅੰਦਰ ਮਹਾਨ ਨਗਰ ਕੀਰਤਨ ਪੜਾਅ ਦਰ ਪੜਾਅ ਹੁੰਦਾ ਹੋਇਆ ਦੂਜੇ ਪੜਾਅ ਤੇ ਆਇਆ। ਸਤਿਗੁਰੂ ਮਹਾਰਾਜ ਦਇਆ ਕਰਨਾ, ਬੜੇ ਸੋਹਣੇ ਢੰਗ ਦੇ ਨਾਲ, ਸੁਚੱਜੇ ਢੰਗ ਦੇ ਨਾਲ ਅਗਵਾਈ ਰਹੇ ਹੋ, ਸੇਵਾਵਾਂ ਕਰ ਰਹੇ ਹੋ। ਸੋ ਚੱਲਣ ਲੱਗਿਆਂ ਬੇਨਤੀ ਕੀਤੀ, ਦਿਨ ਮਾਲਕ ਨੇ ਬੜਾ ਸੋਹਣਾ ਲਾਇਆ ਹੈ, ਸੂਰਜ ਚੜ੍ਹਿਆ ਹੈ, ਧੁੱਪ ਖਿੜੀ ਹੈ। ਸੋ ਜੋੜਾ ਜੁੱਤੀ ਲੈ ਕੇ ਪਾਲਕੀ ਸਾਹਿਬ ਦੇ ਨੇੜੇ ਕੋਈ ਸੱਜਣ, ਕੋਈ ਭਾਈ, ਕੋਈ ਮਾਈ ਨਾ ਆਵੇ। ਆਪ ਜੀ ਨੂੰ ਬੇਨਤੀ ਹੈ। ਹਜ਼ੂਰ ਦਾਤੇ ਦੇ ਫਰਜ਼ੰਦਾਂ ਨੇ ਪੋਹ ਦੇ ਮਹੀਨੇ ਦੇ ਦਿਨ ਆਪਣੇ ਤਨ ਉੱਤੇ ਹੰਢਾਏ ਨੇ। ਅਸੀਂ ਤੇ ਉਸ ਦਾਤੇ ਦੇ ਆਗਮਨ ਦੀਆਂ ਖੁਸ਼ੀਆਂ ਮਨਾਉਣੀਆਂ ਨੇ। ਤੇ ਆਪ ਜੀ ਨੂੰ ਬੇਨਤੀ ਹੈ ਕਿ ਕੋਈ ਜੋੜੀ, ਕੋਈ ਜੋੜਾ ਜੁੱਤੀ ਲੈ ਕੇ ਹਜ਼ੂਰ ਦੀ ਪਾਲਕੀ ਦੇ ਨੇੜੇ ਨਾ ਹੋਵੇ। ਜਿਹੜੇ ਵੀਰ ਭਾਈ ਸਾਹਮਣੇ ਖੜੇ ਨੇ, ਜੋੜੇ ਪਾਏ ਨੇ, ਬੂਟ ਪਾਏ ਨੇ, ਜਰਾਬਾਂ ਪਾਈਆਂ, ਉਹਨਾਂ ਨੂੰ ਬੇਨਤੀ, ਉਹ ਪਾਲਕੀ ਸਾਹਿਬ ਤੋਂ ਪਿਛਾਂਹ ਹੋ ਜਾਣ। ਰਾਗੀ ਸਿੰਘਾਂ ਦੀ ਟਰਾਲੀ ਤੋਂ ਵੀ ਪਿਛਾਂਹ ਰਹਿਣ। ਮਾਈਆਂ ਵੀ ਜੋੜੇ ਪਾਏ ਨੇ, ਜੁੱਤੀਆਂ ਪਾਈਆਂ, ਪਿਛਾਂਹ ਰਹਿਣ ਪਾਲਕੀ ਸਾਹਿਬ ਤੋਂ। ਪਹਿਰੇਦਾਰਾਂ ਨੂੰ ਬੇਨਤੀ ਹੈ, ਸਖਤੀ ਰੱਖੋ। ਸਤਿਗੁਰੂ ਸੱਚੇ ਪਾਤਸ਼ਾਹ ਦਇਆ ਦੇ ਘਰ ਹਜ਼ੂਰ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਅੰਦਰ ਫਰਮਾਨ ਕਰਦੇ ਆ, ਇਸ ਧਰਤੀ ਦੇ ਉੱਤੇ ਪਾਪ ਦਾ ਪਸਾਰਾ ਵਧਿਆ। ਧਰਤੀ ਨੇ ਰੋ ਕੇ, ਕੁਰਲਾ ਕੇ ਪੁਕਾਰ ਕੀਤੀ, ਅਕਾਲ ਪੁਰਖ ਵਾਹਿਗੁਰੂ ਜੀ, ਕੋਈ ਐਸਾ ਕੋਈ ਬਲੀ, ਕੋਈ ਐਸਾ ਕੋਈ ਯੋਧਾ, ਕੋਈ ਐਸਾ ਪੀਰ ਭੇਜ ਜਿਹੜਾ ਇਸ ਧਰਤੀ ਤੇ ਵਰਤੇ ਹੋਏ ਪਾਪਾਂ ਦੇ ਭਾਰ ਨੂੰ ਘਟਾ ਸਕੇ। ਹਜ਼ੂਰ ਦਾਤੇ ਨੇ ਧਰਤੀ ਦੀ ਪੁਕਾਰ ਹੈ। ਹਜ਼ੂਰ ਦਇਆ ਦੇ ਘਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਇਸ ਧਰਤੀ ਤੇ ਆਏ ਨੇ, ਜਿਹਨੂੰ ਭਾਈ ਗੁਰਦਾਸ ਸਾਹਿਬ ਕਹਿੰਦੇ ਆ, ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹਿ ਪਠਾਏ। ਹਜ਼ੂਰ ਦਾਤੇ ਨੇ ਇੱਥੇ ਸਿੱਖੀ ਦਾ ਆਗਾਜ਼ ਕੀਤਾ ਹੈ। ਨਾਮ, ਬਾਣੀ, ਸੇਵਾ, ਸਿਮਰਨ ਦਾ ਪ੍ਰਵਾਹ। ਹਜ਼ੂਰ ਨੇ ਉਦਾਸੀਆਂ ਦੇ ਦੌਰਾਨ ਸੰਗਤਾਂ ਦੇ ਵਿੱਚ ਦੂਰ ਦੁਰੇਡੇ ਜਾ ਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਿੱਖੀ ਦਾ ਪ੍ਰਚਾਰ ਪ੍ਰਸਾਰ ਕੀਤਾ। ਨੌ ਪਾਤਸ਼ਾਹੀਆਂ ਹੋ ਗੁਜ਼ਰੀਆਂ, ਪਰ ਫਿਰ ਵੀ ਇਸ ਧਰਤੀ ਤੇ ਕੋਈ ਐਸਾ ਚਾਹੀਦਾ ਹੈ ਜਿਹੜਾ ਇਹਨਾਂ ਕੁਰਾਹੇ ਪਏ ਲੋਕਾਂ ਨੂੰ ਸਿੱਧੇ ਰਾਹ ਪਾ ਸਕਦਾ ਹੋਵੇ। ਧਰਤੀ ਨੇ ਫੇਰ ਗਲ ਪੱਲਾ ਪਾਇਆ ਹੈ। ਹਜ਼ੂਰ ਪਰਮੇਸ਼ਰ ਅੱਗੇ ਅਰਦਾਸ ਬੇਨਤੀ ਕਰਨ ਲਈ ਜਾ ਕੇ ਖਲੋ ਗਈ ਹੈ। ਉਹ ਹਾਲ ਢਾਡੀ ਜਥਾ ਆਪ ਜੀ ਦੇ ਚਰਨਾਂ 'ਚ ਕਿਉਂ ਬੇਨਤੀ ਕਰ ਰਿਹਾ ਹੈ।
ਧਰਤੀ ਮਾਤਾ ਕਰੇ ਪੁਕਾਰਾ ਅਕਾਲ ਪੁਰਖ ਦੇ ਅੱਗੇ। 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 ਮੇਰੇ ਉੱਤੇ ਭਾਰ ਹੈ ਦਾਤਾ, ਕਿਰਤ ਘਣਾ ਵੇ ਭਰਿਆ। ਕਿਰਤਾਂ ਵੜ ਵੜ ਖਾਂਦੀ, ਮੈਨੂੰ ਦਿਲ ਹੈ ਮੇਰਾ ਡਰਿਆ। ਮੇਰੇ ਉੱਤੇ ਭਾਰ ਹੈ ਦਾਤਾ, ਕਿਰਤ ਘਣਾ ਵੇ ਭਰਿਆ। ਕਿਰਤਾਂ ਵੜ ਵੜ ਖਾਂਦੀ, ਮੈਨੂੰ ਦਿਲ ਹੈ ਮੇਰਾ ਡਰਿਆ।
ਓਮਕਾਰ ਛੁਟੇ ਮੇਰੇ ਬੜੇ ਪਾਪ ਦੇ।
ਧਰਤੀ ਮਾਤਾ ਕਰੇ ਪੁਕਾਰਾ ਅਕਾਲ ਪੁਰਖ ਦੇ ਅੱਗੇ। ਧਰਤੀ ਮਾਤਾ ਕਰੇ ਪੁਕਾਰਾ ਅਕਾਲ ਪੁਰਖ ਦੇ ਅੱਗੇ। ਕੋਈ ਨਾ ਸੁਣੇ ਗਰੀਬਾਂ ਦੀ ਗੱਲ। ਕੋਈ ਨਾ ਸੁਣੇ ਗਰੀਬਾਂ ਦੀ ਗੱਲ, ਤਕੜੇ ਦੀ ਗੱਲ ਚੱਲੇ। ਜਿਹੜਾ ਝੂਠ ਬੋਲਦਾ ਆਦੀ ਉਹਦੀ ਬੱਲੇ ਬੱਲੇ। ਕੋਈ ਨਾ ਸੁਣੇ ਗਰੀਬਾਂ ਦੀ ਗੱਲ, ਤਕੜੇ ਦੀ ਗੱਲ ਚੱਲੇ। ਜਿਹੜਾ ਝੂਠ ਬੋਲਦਾ ਆਦੀ ਉਹਦੀ ਬੱਲੇ ਬੱਲੇ। ਉਹ ਬੁਰੇ ਬੰਦੇ ਦੀ ਇੱਜ਼ਤ ਹੁੰਦੀ, ਉਹ ਧਰਮੀ ਜਾਂਦੇ ਠੱਗੇ। ਧਰਤੀ ਮਾਤਾ ਕਰੇ ਪੁਕਾਰਾ ਅਕਾਲ ਪੁਰਖ ਦੇ ਅੱਗੇ।
ਧਰਤੀ ਮਾਤਾ ਕਰੇ ਪੁਕਾਰਾ ਅਕਾਲ ਪੁਰਖ ਦੇ ਅੱਗੇ।
ਸਮੇਂ ਦੀਆਂ ਸਰਕਾਰਾਂ ਤਕੜਿਆਂ ਦੀ ਸੁਣਦੀਆਂ ਨੇ। ਆਹ ਖਨੌਰੀ ਦੇ ਬਾਰਡਰ ਤੇ ਗਰੀਬ ਬੈਠੇ ਨੇ ਧਰਨਾ ਲਾਈ ਭੁੱਖ ਹੜਤਾਲ ਤੇ। ਉਹ ਤਕੜੇ ਜਿਹੜੇ ਵੱਡੇ ਵੱਡੇ ਬਿਜ਼ਨਸਮੈਨ ਨੇ, ਉਹਨਾਂ ਦੀ ਸੁਣੀ ਜਾਂਦੀ ਹੈ, ਅਸੀਂ ਉੱਥੇ ਭੁੱਖ ਨਾਲ ਤੜਫਦੇ ਉੱਥੇ ਬੈਠੇ ਆ। ਕੋਈ ਨਹੀਂ ਸੁਣਦਾ ਗਰੀਬਾਂ ਦੀ। ਜੇ ਸੁਣੀ ਜਾਂਦੀ ਤੇ ਹੁਣ ਨੂੰ ਮੋਦੀ ਨੇ ਗੋਡਰੀਆਂ ਟੇਕ ਦੇਣੀਆਂ ਸੀ ਆ ਕੇ। ਕੋਈ ਨਹੀਂ ਸੁਣਦਾ ਗਰੀਬਾਂ ਦੀ। ਗੁਰੂ ਕਲਗੀਧਰ ਪਾਤਸ਼ਾਹ ਨੇ ਤਾਂ ਹੀ ਕਿਹਾ ਸੀ, ਕੋਈ ਕਿਸੀ ਕੋ ਰਾਜ ਨਾ ਦੇਹੈ, ਜੋ ਲੇਹੈ ਨਿਜ ਬਲ ਸੇ ਲੇਹੈ। ਸ਼੍ਰੀ ਮੁਖ ਭਲਿਓ ਗਰੀਬ ਨਿਵਾਜ, ਸ਼ਸਤਰ ਕੇ ਅਧੀਨ ਹੈ ਰਾਜ। ਰਾਜ ਬਿਨਾ ਨ ਧਰਮ ਚਲੇ ਹੈ, ਧਰਮ ਬਿਨਾ ਸਭ ਬਲੇ ਬਲੇ ਹੈ। ਇਹ ਹਾਲ ਪਹਿਲਾਂ ਵੀ ਵਾਪਰਿਆ, ਅੱਜ ਵੀ ਵਾਪਰ ਰਿਹਾ, ਪਰ ਸਾਡੇ ਕੰਨਾਂ ਤੇ ਜੂੰ ਨਹੀਂ ਸਰਕਦੀ। ਸਾਡੇ ਕੰਨਾਂ ਤੇ ਜੂੰ ਨਹੀਂ ਸਰਕਦੀ। ਅਸੀਂ ਫੇਰ ਅਵਸਰ ਹੋ ਕੇ ਘਰਾਂ 'ਚ ਵੜ ਕੇ ਬੈਠੇ ਆ। ਨਿਕਲੋ ਘਰਾਂ ਤੋਂ ਬਾਹਰ, ਡਾਢਾਂ ਦੀਆਂ ਡਾਢਾਂ ਬਣ ਕੇ ਜਾਓ। ਇਹ ਸਮੇਂ ਦੀ ਸਰਕਾਰ ਨੂੰ ਪਤਾ ਲੱਗੇ ਕਿ ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿਹਾ ਸੀ, ਇਨ ਗਰੀਬ ਸਿੰਘਨ ਕੋ ਦਿਓ ਬਾਦਸ਼ਾਹੀ, ਸਰਦਾਰੀ ਨਾ ਭਈ ਕਦਾਈ, ਤਿਨ੍ਹੀ ਕੋ ਸਰਦਾਰ ਬਣਾਊਂ, ਤਬੈ ਗੋਬਿੰਦ ਸਿੰਘ ਨਾਉ ਕਹਾਊਂ। ਬਹੁਤ ਸਾਰਾ ਮਾਣ ਆਇਆ, ਸਤਿਗੁਰੂ ਮਹਾਰਾਜ ਚੜ੍ਹਦੀ ਕਲਾ ਕਰਨ। ਆਓ ਸਰਵਣ ਕਰੋ।
ਜਿੱਧਰ ਵੇਖਾਂ ਕਲਯੁਗ ਚੰਦਰੇ, ਘਰ ਘਰ ਅੱਗ ਮਚਾਈ। ਤਕੜੇ ਕਰਦੇ ਜਤਨ ਹਜ਼ਾਰਾਂ, ਛੱਡਦੇ ਨਹੀਂ ਕਸਾਈ। ਜਿੱਧਰ ਵੇਖਾਂ ਕਲਯੁਗ ਚੰਦਰੇ, ਘਰ ਘਰ ਅੱਗ ਮਚਾਈ। ਤਕੜੇ ਕਰਦੇ ਜਤਨ ਹਜ਼ਾਰਾਂ, ਛੱਡਦੇ ਨਹੀਂ ਕਸਾਈ। ਧਰਤੀ ਮਾਤਾ ਕਰੇ ਪੁਕਾਰਾ ਅਕਾਲ ਪੁਰਖ ਦੇ ਅੱਗੇ। ਧਰਤੀ ਮਾਤਾ ਕਰੇ ਪੁਕਾਰਾ ਅਕਾਲ ਪੁਰਖ ਦੇ ਅੱਗੇ।
ਭਾਈ ਪ੍ਰਗਟ ਸਿੰਘ ਜੀ ਲੰਬੜਦਾਰ, ਭਾਈ ਮੋਗਾ ਸਿੰਘ ਜੀ, ਭਾਈ ਨਿਰਮਲ ਸਿੰਘ ਜੀ, ਹੋਰ ਸੰਗਤਾਂ ਵੱਲੋਂ ਮਾਣ ਸਨਮਾਨ ਆਇਆ। ਭਾਈ ਅਮਰੀਕ ਸਿੰਘ ਜੀ ਸਰਪੰਚ ਸਾਹਿਬ, ਬਹੁਤ ਸਾਰਾ ਮਾਣ। ਭਾਈ ਬਲਵੀਰ ਸਿੰਘ ਜੀ ਡਾਕਟਰ ਸਾਹਿਬ, ਬਹੁਤ ਸਾਰਾ ਮਾਣ ਭੇਜ ਕੇ ਗਏ ਨੇ। ਗੁਰੂ ਸਾਹਿਬ ਚੜ੍ਹਦੀ ਕਲਾ ਕਰਨ, ਆਓ ਸਰਵਣ ਕਰੋ।
ਜਾਂ ਕੋਈ ਹੋਵੇ ਭਗਤ ਸੂਰਮਾ, ਜਾਂ ਕੋਈ ਸ਼ਸਤਰਧਾਰੀ, ਹਥਿਆਰ ਦਿਖਾਵੇ ਜਿਹੜਾ ਭੇਜੋ ਪਰ ਉਪਕਾਰੀ। ਜਾਂ ਕੋਈ ਹੋਵੇ ਭਗਤ ਸੂਰਮਾ, ਜਾਂ ਕੋਈ ਸ਼ਸਤਰਧਾਰੀ, ਹਥਿਆਰ ਦਿਖਾਵੇ ਜਿਹੜਾ ਭੇਜੋ ਪਰ ਉਪਕਾਰੀ।
ਹੋ ਧਰ ਧਰ ਮਿਲ ਜਾਂਦਾ ਮੈਨੂੰ ਹੋਣਾ ਸੱਚਾ ਫਤਿਹ।
ਧਰਤੀ ਮਾਤਾ ਕਰੇ ਪੁਕਾਰਾ ਅਕਾਲ ਪੁਰਖ ਦੇ ਅੱਗੇ। ਧਰਤੀ ਮਾਤਾ ਕਰੇ ਪੁਕਾਰਾ ਅਕਾਲ ਪੁਰਖ ਦੇ ਅੱਗੇ। ਧਰਤੀ ਮਾਤਾ ਕਰੇ ਪੁਕਾਰਾ ਅਕਾਲ ਪੁਰਖ ਦੇ ਅੱਗੇ। ਧਰਤੀ ਮਾਤਾ ਕਰੇ ਪੁਕਾਰਾ ਅਕਾਲ ਪੁਰਖ ਦੇ ਅੱਗੇ।